ਜਿੱਥੇ ਅਸੀਂ ਬੂਟੇ ਵੰਡ ਰਹੇ ਹਾਂ, ਸਾਡਾ ਭਰਾ ਇੱਕ ਐਮਸੀ ਬਲਭੱਦਰ ਸਿੰਘ ਜੀ ਗੋਲਾ, ਉਹ ਅੱਜ ਦੇ ਦਿਨ ਸਾਡੇ ਤੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ, ਸਾਡੇ ਤੋਂ ਵੱਖ ਹੋ ਗਏ ਸੀ। ਕੁਝ ਬੂਟੇ ਅਸੀਂ ਉਸ ਦੇ ਨਾਮ ਦੇ ਉੱਤੇ ਵੀ ਧਨੌਲੇ ਨਗਰ ਦੇ ਵਿੱਚ ਲਾਵਾਂਗੇ। ਸਾਡਾ ਭਰਾ ਅੱਜ ਸਾਡੇ ਵਿੱਚ ਨਹੀਂ ਰਿਹਾ, ਉਹਦੀ ਯਾਦ ਨੂੰ ਸਮਰਪਿਤ ਅਸੀਂ ਜਿਹੜੇ ਬੂਟੇ ਨੇ ਵੱਖ-ਵੱਖ ਥਾਵਾਂ ਤੇ ਜਿੱਥੇ ਮਿਊਨਿਸਪੈਲਿਟੀ ਦੀ ਥਾਂ ਪਈ ਹੈ, ਉੱਥੇ ਲਾਵਾਂਗੇ। ਮੇਰਾ ਨਾਮ ਹੈ ਜੀ ਅਜੇ ਕੁਮਾਰ ਗਰਗ, ਐਮਸੀ ਧਨੌਲਾ। ਇੱਥੇ ਬੜੇ ਹੀ ਸਤਿਕਾਰਯੋਗ ਸਾਡੇ ਧਨੌਲੇ ਦੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ, ਈਓ ਸਾਹਿਬ, ਉਹਨਾਂ ਦੀ ਜਿਹੜੀ ਮੌਜੂਦਗੀ ਦੇ ਵਿੱਚ ਅਸੀਂ ਇੱਥੇ ਛਾਂਦਾਰ ਬੂਟੇ ਜਿਹੜੇ ਹੈਗੇ ਨੇ ਵੰਡ ਰਹੇ ਹਾਂ ਲੋਕਾਂ ਨੂੰ। ਸਾਉਣ ਦਾ ਮਹੀਨਾ ਚੱਲਦਾ ਹੈ, ਬਾਰਿਸ਼ਾਂ ਦੇ ਦਿਨ ਨੇ। ਸਮੁੱਚੀ ਐਮਸੀ ਦੀ ਟੀਮ ਅਤੇ ਮੈਂ ਧੰਨਵਾਦ ਕਰਾਂ ਸਾਡੇ ਸਾਬਕਾ ਐਮਸੀ ਮਨੀਸ਼ ਬਾਂਸਲ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਮੈਂ ਲੋਕਾਂ ਨੂੰ ਇੱਕੋ ਹੀ ਬੇਨਤੀ ਕਰਦਾ ਵੀ ਗਿਣਤੀ 'ਚ ਚਾਹੇ ਬੂਟੇ ਘੱਟ ਲੈ ਕੇ ਜਾਓ, ਜਿੰਨੇ ਤੁਹਾਡੇ ਪਰਿਵਾਰ ਦੇ ਮੈਂਬਰ ਨੇ ਉਹਨਾਂ ਦੇ ਇੱਕ ਇੱਕ ਬੂਟਾ ਉਹਨਾਂ ਦੇ ਨਾਮ ਦਾ ਲੈ ਕੇ ਜਾਓ। ਜਿਹੜਾ ਆਪਾਂ ਬੂਟਾ ਹੈਗਾ 10 ਜਾਂ 15 ਲੈ ਕੇ ਜਾਣ ਦੀ ਲੋੜ ਨਹੀਂ, ਜਿਨ੍ਹਾਂ ਦੀ ਬੇਕਦਰੀ ਨਾ ਹੋਵੇ। ਬੂਟਾ ਚਾਹੇ ਇੱਕ ਲੈ ਕੇ ਜਾਓ, ਉਹਨੂੰ ਆਪਾਂ ਪਾਲਣਾ ਹੈ ਆਪਣੇ ਬੱਚਿਆਂ ਦੀ ਤਰ੍ਹਾਂ। ਕਿਉਂਕਿ ਮੈਂ ਦੇਖਿਆ ਪਿਛਲੇ ਮਹੀਨੇ ਜੂਨ ਦੇ ਮਹੀਨੇ ਦੇ ਵਿੱਚ ਹਰੇਕ ਬੰਦੇ ਦੇ ਮੂੰਹ ਤੇ ਇੱਕੋ ਹੀ ਗੱਲ ਸੀ, ਹਾਏ ਗਰਮੀ, ਹਾਏ ਗਰਮੀ, ਹਾਏ ਗਰਮੀ। ਉਹ ਗਰਮੀ ਦੇ ਜ਼ਿੰਮੇਵਾਰ ਆਪਾਂ ਲੋਕ ਹਾਂ, ਜੇ ਆਪਾਂ ਬੂਟੇ ਲਾਵਾਂਗੇ, ਕਿਉਂਕਿ ਹਰੇਕ ਘਰ ਦੇ ਵਿੱਚ ਚਾਰ ਚਾਰ ਏਸੀ ਹੋ ਗਏ, ਬੂਟਾ ਕੋਈ ਲਾਉਣ ਨੂੰ ਤਿਆਰ ਨਹੀਂ। ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਮਿਊਨਿਸਪਲ ਕਮੇਟੀ ਧਨੌਲਾ ਦੇ ਵਿੱਚ ਸ਼ਾਨਦਾਰ ਬੂਟੇ ਆਏ ਹੋਏ ਨੇ, ਵੱਖ-ਵੱਖ ਤਰ੍ਹਾਂ ਦੇ ਨਿੰਮ, ਬੋਹੜ, ਹੋਰ ਕਈ ਤਰ੍ਹਾਂ ਦੇ ਬੂਟੇ ਨੇ ਜਿਹੜੇ ਇੱਥੋਂ ਅਸੀਂ ਦੇਵਾਂਗੇ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਸ ਮੇਰੇ ਵੀਰ ਨੂੰ, ਮੇਰੇ ਭੈਣ ਨੂੰ ਬੂਟੇ ਦੀ ਲੋੜ ਆ, ਉਹ ਕਮੇਟੀ ਦੇ ਵਿੱਚੋਂ ਆ ਕੇ ਲੈ ਸਕਦਾ। ਬੇਨਤੀ ਇਹੀ ਕਰਦਾ ਵੀ ਗਿਣਤੀ 'ਚ ਘੱਟ ਲੈ ਕੇ ਜਾਓ, ਪਰ ਬੂਟਿਆਂ ਨੂੰ ਪਾਲਣ ਦੀ ਕੋਸ਼ਿਸ਼ ਕਰੋ, ਤਾਂ ਜੋ ਆਪਾਂ ਮਤਲਬ ਕਿ ਅਸੀਂ ਕੋਸ਼ਿਸ਼ ਕਰਾਂਗੇ, ਇਹਨੂੰ ਚੈੱਕ ਵੀ ਕਰਾਂਗੇ ਜਿੱਥੇ ਬੂਟੇ ਲੱਗਦੇ ਨੇ ਵੀ ਕਿਹਨੇ ਕਿੰਨਾ ਕੁ ਕੰਮ ਕੀਤਾ ਹੈ। ਇਹ ਆਪਣੇ ਬੱਚਿਆਂ ਦੀ ਤਰ੍ਹਾਂ ਹੀ ਹੁੰਦੇ ਨੇ, ਜਿਵੇਂ ਆਪਾਂ ਨੂੰ ਰੋਟੀ ਦੀ, ਪਾਣੀ ਦੀ ਲੋੜ ਹੈ, ਇਸ ਤਰ੍ਹਾਂ ਹੀ ਆਪਾਂ ਨੂੰ ਬੂਟਿਆਂ ਦੀ ਲੋੜ ਹੈ। ਇਹਨਾਂ ਤੋਂ ਆਪਾਂ ਨੂੰ ਆਕਸੀਜਨ ਮਿਲਦੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਭਾਈ ਇਹ ਬੂਟੇ
ਨਗਰ ਕੌਂਸਲ ਵੱਲੋਂ ਵੀ ਲਾਏ ਜਾ ਰਹੇ ਨੇ ਆਪਣੇ ਪੱਧਰ ਤੇ ਕੋਈ ਜਗ੍ਹਾ?
ਨਗਰ ਕੌਂਸਲ ਵੱਲੋਂ ਵੀ ਅਸੀਂ ਇਹ ਜਿਹੜੇ ਬੂਟੇ ਨੇ ਕੋਸ਼ਿਸ਼ ਕਰਾਂਗੇ ਵੀ ਜਿਹੜੀਆਂ ਖਾਲੀ ਜਗ੍ਹਾ ਪਈਆਂ ਨੇ, ਜਿੱਥੇ ਪਾਣੀ ਦਾ ਪ੍ਰਬੰਧ ਆ, ਉੱਥੇ ਅਸੀਂ ਕਮੇਟੀ ਵੱਲੋਂ ਵੀ ਜਿਹੜੇ ਬੂਟੇ ਨੇ ਇਹ ਲਾਵਾਂਗੇ ਜੀ। ਜਿੱਥੇ ਅਸੀਂ ਬੂਟੇ ਵੰਡ ਰਹੇ ਹਾਂ, ਸਾਡਾ ਭਰਾ ਇੱਕ ਐਮਸੀ ਬਲਭੱਦਰ ਸਿੰਘ ਜੀ ਗੋਲਾ, ਉਹ ਅੱਜ ਦੇ ਦਿਨ ਸਾਡੇ ਤੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ, ਸਾਡੇ ਤੋਂ ਵੱਖ ਹੋ ਗਏ ਸੀ। ਕੁਝ ਬੂਟੇ ਅਸੀਂ ਉਸ ਦੇ ਨਾਮ ਦੇ ਉੱਤੇ ਵੀ ਧਨੌਲੇ ਨਗਰ ਦੇ ਵਿੱਚ ਲਾਵਾਂਗੇ। ਸਾਡਾ ਭਰਾ ਅੱਜ ਸਾਡੇ ਵਿੱਚ ਨਹੀਂ ਰਿਹਾ, ਉਹਦੀ ਯਾਦ ਨੂੰ ਸਮਰਪਿਤ ਅਸੀਂ ਜਿਹੜੇ ਬੂਟੇ ਨੇ ਵੱਖ-ਵੱਖ ਥਾਵਾਂ ਤੇ ਜਿੱਥੇ ਮਿਊਨਿਸਪੈਲਿਟੀ ਦੀ ਥਾਂ ਪਈ ਹੈ, ਉੱਥੇ ਲਾਵਾਂਗੇ।